ਸਤਿ ਸ਼੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਪ੍ਰਦੀਪ ਜੈਨ ਰੋਕੀ ਜੀ ਦੀ ਖਾਸ ਰਿਪੋਰਟ। ਜੰਡਿਆਲਾ ਗੁਰੂ ਦੇ ਨਿੱਜਰਪੁਰਾ ਟੋਲ ਪਲਾਜ਼ਾ ਤੇ ਵੀਆਈਪੀ ਲਾਈਨ ਬੰਦ ਹੋਣ ਕਾਰਨ ਆਮ ਜਨਤਾ ਨੂੰ ਕਰਨਾ ਪੈ ਰਿਹਾ ਪਰੇਸ਼ਾਨੀ ਦਾ ਸਾਹਮਣਾ। ਭਾਜਪਾ ਐਸਸੀ ਮੋਰਚਾ ਦੇ ਜਨਰਲ ਸਕੱਤਰ ਬਲਵਿੰਦਰ ਗਿੱਲ ਨੇ ਅੱਜ ਟੋਲ ਪਲਾਜ਼ਾ ਤੇ ਆ ਕੇ ਟੋਲ ਪਲਾਜ਼ਾ ਦੇ ਮੈਨੇਜਰ ਰਸ਼ੀਦ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਉੱਥੋਂ ਦੀਆਂ ਕਮੀਆਂ ਬਾਰੇ ਜਾਣੂ ਕਰਵਾਇਆ ਅਤੇ ਕਈ ਮਹੀਨਿਆਂ ਤੋਂ ਬੰਦ ਪਈ ਵੀਆਈਪੀ ਲਾਈਨ ਨੂੰ ਸਾਫ਼ ਕਰਾ ਕੇ ਮੌਕੇ ਤੇ ਚਾਲੂ ਕਰਵਾਇਆ। ਇੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇੱਕ ਕਿਲੋਮੀਟਰ ਤੋਂ ਲੈ ਕੇ ਪੰਜ ਕਿਲੋਮੀਟਰ ਦੇ ਘੇਰੇ ਵਿੱਚ ਆਉਂਦੇ ਪਿੰਡ ਦੇ ਲੋਕਾਂ ਨੂੰ ਫ੍ਰੀ ਪਾਸ ਦਿੱਤੇ ਜਾਣੇ ਚਾਹੀਦੇ ਹਨ ਤੇ ਐਮਰਜੈਂਸੀ ਐਂਬੂਲੈਂਸ ਨੂੰ ਵੀਆਈਪੀ ਰਸਤੇ ਰਾਹੀਂ ਪਹਿਲ ਦੇ ਆਧਾਰ ਤੇ ਜਾਣ ਦੇਣਾ ਚਾਹੀਦਾ ਹੈ।
ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਆ। ਮੈਂ ਭਾਰਤੀ ਜਨਤਾ ਪਾਰਟੀ ਐਸਸੀ ਮੋਰਚੇ ਦਾ ਪੰਜਾਬ ਦਾ ਐਕਸ ਜਨਰਲ ਸੈਕਟਰੀ ਹਾਂ ਔਰ ਜੰਡਿਆਲਾ ਗੁਰੂ ਦਾ ਰਹਿਣ ਵਾਲਾ, ਔਰ ਮੇਰੇ ਨਾਲ ਇੱਥੇ ਚੋਰਕੋਟ ਪਿੰਡ ਵਾ, ਉਹਦੇ ਸਾਰੇ ਨਵਾਂ ਕੋਟ ਦੀ ਪੰਚਾਇਤ ਆ ਔਰ ਸਾਡੇ ਜੰਡਿਆਲੇ ਦੇ ਕੁਝ ਮੋਹਤਬਾਰ ਬੰਦੇ ਆਏ ਆ, ਮੈਂਬਰ ਪੰਚਾਇਤ ਆਏ ਸਾਡੇ ਨਾਲ। ਸੋ ਮਸਲਾ ਇਹ ਸੀਗਾ ਕਿ ਬਹੁਤ ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਕਿ ਜੰਡਿਆਲਾ ਗੁਰੂ ਦਾ ਜਿਹੜਾ ਟੋਲ ਪਲਾਜ਼ਾ ਸੀਗਾ, ਉੱਥੇ ਬੜਾ ਲੰਮਾ ਜਿਹੜਾ ਜਾਮ ਲੱਗਦਾ ਸੀ। ਜਦੋਂ ਐਂਬੂਲੈਂਸ ਆਉਂਦੀ ਸੀ, ਉਹਨੂੰ ਵੀ ਅੱਧਾ ਅੱਧਾ ਘੰਟਾ, ਵੀਹ ਵੀਹ ਪੱਚੀ ਪੱਚੀ ਮਿੰਟ ਜਿਹੜਾ ਉਹਨੂੰ ਉੱਥੇ ਖਲੋਣਾ ਪੈਂਦਾ ਸੀ। ਜਿਹੜੀ ਕੋਈ ਵੀਆਈਪੀ ਗੱਡੀ ਆਉਂਦੀ ਸੀ ਜਾਂ ਐਮਰਜੈਂਸੀ ਕੋਈ ਵੀ ਸੇਵਾਵਾਂ ਸੀ, ਇਹ ਟੋਲ ਪਲਾਜ਼ੇ ਤੇ ਬਿਲਕੁਲ ਬੰਦ ਕੀਤੀਆਂ ਗਈਆਂ ਸੀਗੀਆਂ। ਅੱਜ ਅਸੀਂ ਸਾਰੇ ਸ਼ਹਿਰ ਵਾਸੀਆਂ ਨੇ ਇਕੱਠੇ ਹੋ ਕੇ, ਪਿੰਡਾਂ ਦੇ ਮੈਂਬਰ ਪੰਚਾਇਤ ਦਾ, ਸਰਪੰਚ ਆ, ਮੋਹਤਬਾਰ ਬੰਦਿਆਂ ਨੇ ਇਕੱਠੇ ਹੋ ਕੇ ਅੱਜ ਇੱਕ ਜਿਹੜਾ ਰਸਤਾ ਸੀ ਉਹ ਓਪਨ ਕਰਾਇਆ। ਇਹਨਾਂ ਨੂੰ ਮੈਨੇਜਰ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਕਿ ਐਮਰਜੈਂਸੀ ਸੇਵਾਵਾਂ ਵਾਸਤੇ ਜਿਹੜਾ ਖੋਲ੍ਹ ਖੋਲ੍ਹਿਆ ਜਾਵੇ। ਔਰ ਤੁਹਾਡੇ ਮਾਧਿਅਮ ਤੋਂ ਅਸੀਂ ਗੱਲ ਕਹਿਣੀ ਚਾਹੁੰਦੇ ਹਾਂ ਕਿ ਇਕੱਲਾ ਜੰਡਿਆਲਾ ਟੂਲ ਪਲਾਜ਼ਾ ਨਹੀਂ, ਢਿਲਵਾਂ ਟੂਲ ਪਲਾਜ਼ੇ ਦਾ ਵੀ ਬੜੇ ਦਿਨਾਂ ਤੋਂ ਇਹੀ ਹਾਲ ਚੱਲ ਰਿਹਾ। ਉੱਥੇ ਵੀ ਜਿਹੜੀਆਂ ਐਮਰਜੈਂਸੀ ਸੇਵਾਵਾਂ ਸੀ, ਉਹਨਾਂ ਨੇ ਬਿਲਕੁਲ ਬੰਦ ਕੀਤੀਆਂ ਗਈਆਂ ਵਾ। ਅਸੀਂ ਜਿੱਥੇ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਦੀ ਸੁੱਖ ਸਹੂਲਤ ਵਾਸਤੇ ਇੱਕ ਇੱਕ ਸਰਕਾਰੀ ਗੱਡੀ ਪੁਲਿਸ ਦੀ ਜਿਹੜੀ ਆ ਹਰ ਟੂਲ ਪਲਾਜ਼ੇ ਦੇ ਉੱਤੇ ਦਿੱਤੀ ਜਾਵੇ, ਕਿਉਂਕਿ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਇਹਨਾਂ ਦੇ ਸਟਾਫ ਨੂੰ ਵੀ ਆਉਂਦੀਆਂ ਤੇ ਸਾਡੇ ਵਰਗੇ ਲੋਕਾਂ ਨੂੰ ਵੀ ਆਉਂਦੀਆਂ। ਸੋ ਜਿਹੜੇ ਬੰਦੇ ਲੋਕਲ ਆ, ਉਹਨਾਂ ਦੀ ਬੜੀ ਲੜਾਈ ਰਹਿੰਦੀ ਸੀ ਕਿ ਅਸੀਂ ਲੋਕਲ ਆ ਜੀ, ਤਿੰਨ ਕਿਲੋਮੀਟਰ ਤੋਂ, ਚਾਰ ਕਿਲੋਮੀਟਰ ਤੋਂ। ਉਹਨਾਂ ਨੂੰ ਮੈਂ ਇਹ ਕਿਹਾ ਕਿ ਜਿਹੜੇ ਚਾਰ ਔਰ ਪੰਜ ਕਿਲੋਮੀਟਰ ਦੀ ਦੂਰੀ ਦੇ ਵਿੱਚ ਜਿਹੜੇ ਬੰਦੇ ਆ ਰਹੇ ਆ, ਉਹਨਾਂ ਨੂੰ ਜਿਹੜੇ ਪਾਸ ਜਿਹੜੇ ਆ ਉਹ ਫ੍ਰੀ ਕੀਤੇ ਜਾਣ ਔਰ ਜਿਹੜੀਆਂ ਐਂਬੂਲੈਂਸ ਜਾਂ ਹੋਰ ਇਹੋ ਜਿਹੀਆਂ ਵੀਆਈਪੀ ਗੱਡੀਆਂ ਵਾਸਤੇ ਜਾਂ ਐਮਰਜੈਂਸੀ ਵਾਸਤੇ ਸੇਵਾਵਾਂ ਜਿਹੜੀਆਂ ਉਹ ਖੋਲ੍ਹੀਆਂ ਜਾਣ। ਤੁਹਾਡੇ ਇੱਕ ਇੱਕ ਬੰਦੇ ਜਿਹੜੇ ਆ, ਦੋ ਦੋ ਬੰਦੇ ਜਿਹੜੇ ਆ, ਉਹ ਐਮਰਜੈਂਸੀ ਸੇਵਾਵਾਂ ਤੇ ਬੈਠੇ ਹੋਣ। ਜਦੋਂ ਕੋਈ ਐਮਰਜੈਂਸੀ ਸੇਵਾ ਆਉਂਦੀ, ਗੱਡੀ ਆਉਂਦੀ ਆ ਜਾਂ ਕੋਈ ਵੀਆਈਪੀ ਰਸਤਾ ਆਉਂਦਾ ਜਾਂ ਕੋਈ ਵੀ ਆਉਂਦਾ ਪ੍ਰਸ਼ਾਸਨ ਅਧਿਕਾਰੀ, ਉਹਦੇ ਵਾਸਤੇ ਜਿਹੜਾ ਇਮੀਡੀਏਟਲੀ ਇਹ ਦਰਵਾਜ਼ਾ ਜਿਹੜਾ ਖੋਲ੍ਹਿਆ ਜਾਵੇ ਤਾਂ ਜੋ ਲੋਕਾਂ ਦੀ ਜਿਹੜੀ ਆ ਉਹ ਜਾਨ ਮਾਲ ਦੀ ਰਾਖੀ ਜਿਹੜੀ ਕੀਤੀ ਜਾ ਸਕੇ। ਕਈ ਬਹੁਤ ਆਦਮੀ ਜਿਹੜੇ ਬਿਮਾਰ ਹੁੰਦੇ, ਪ੍ਰਾਈਵੇਟ ਗੱਡੀਆਂ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਵੀ ਮੁੱਖ ਰੱਖਦਿਆਂ ਹੋਇਆਂ ਇਹ ਰਸਤੇ ਜਿਹੜੇ ਆ ਖੋਲ੍ਹੇ ਜਾਣ, ਉਹ ਟਾਈਮ ਨਾਲ ਆਪਣੇ ਕੰਮ ਦੇ ਉੱਤੇ ਪਹੁੰਚ ਸਕਣ।
ਜੀ, ਮੇਰਾ ਨਾਮ ਰਾਸ਼ਿਦ।
ਅੱਜ ਜਿਹੜਾ ਇੱਥੇ ਅਹ,
ਕੱਟ ਕੀਤਾ ਗਿਆ, ਕਿਸ ਕਾਰਨ ਕੀਤਾ ਗਿਆ?
ਇਹ ਆਪਣਾ ਜੀ ਇੱਕ ਟ੍ਰੈਫਿਕ ਜਿਹੜੀ ਲੱਗਦੀ ਸੀ ਜ਼ਿਆਦਾ ਇੱਥੇ, ਉਹਦੇ ਕਰਕੇ ਸੀਗਾ ਅਤੇ ਉਹੀ ਉਹਨਾਂ ਨੂੰ ਆਪਣੀ ਸਾਰੀ ਆਪਾਂ ਪਰੇਸ਼ਾਨੀਆਂ ਦੱਸੀਆਂ ਕਿ ਸਾਨੂੰ ਇੱਦਾਂ ਡੇਲੀ ਮਤਲਬ ਦੋ ਤਿੰਨ ਲੱਖ ਰੁਪਏ ਦਾ ਜਿਹੜਾ ਸਾਡਾ ਘਾਟੇ ਜਾ ਰਿਹਾ ਟੋਲ ਪਲਾਜ਼ਾ, ਅਤੇ ਉਸ ਚੱਕਰ 'ਚ ਆਪਣੀ ਗੱਡੀ ਬਹੁਤ ਜ਼ਿਆਦਾ ਫ੍ਰੀ ਨਿਕਲ ਰਹੀ, ਮਤਲਬ ਸੱਤ ਅੱਠ ਹਜ਼ਾਰ ਗੱਡੀ ਡੇਲੀ ਦੀ ਫ੍ਰੀ ਨਿਕਲ ਰਹੀ ਆ ਅਤੇ ਉਹ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ ਉਸ ਕਰਕੇ। ਅਤੇ ਨਾਲੇ ਇਹਨਾਂ ਨੇ ਵੀ ਆਈ ਪੀ ਲਾਈਨ ਲਈ ਕਿਹਾ ਸੀ ਕਿ ਐਂਬੂਲੈਂਸ ਵਗੈਰਾ ਲਾਈਨ 'ਚ ਲੱਗਦੀਆਂ ਨੇ, ਅਤੇ ਉਹਦੇ ਲਈ ਆਪਾਂ ਵੀ ਆਈ ਪੀ ਲਾਈਨ ਜਿਹੜੀ ਆ ਖੋਲ੍ਹ ਦਿੱਤੀ ਹੈ ਅਤੇ ਨਾਲੇ ਉਹਨਾਂ ਨੇ ਕਿਹਾ ਕਿ ਪੂਰੀ ਸਪੋਰਟ ਹੋਊਗੀ ਤੁਹਾਨੂੰ ਲੋਕਲਾਂ ਵੱਲੋਂ। ਅਤੇ ਸਾਨੂੰ ਇਹ ਇੱਕ ਰਿਕੁਐਸਟ ਹੈ ਕਿ ਲੋਕਲ ਜਿਹੜੇ ਆ ਉਹ ਵੀ ਆਈ ਪੀ ਲਾਈਨ 'ਚ ਜਿਹੜੇ ਆ, ਜਿਹੜੇ ਪਾਸ ਅਗਰ ਆਪਣੇ ਲੈ ਰਹੇ ਆ ਅਤੇ ਉਹ ਵੀ ਆਈ ਪੀ ਲਾਈਨ 'ਚੋਂ ਨਿਕਲਣ, ਅਤੇ ਜਿਹੜੇ ਉਹ ਮਤਲਬ ਆ ਕੇ ਜ਼ਬਰਦਸਤੀ ਮੁੰਡਿਆਂ ਨੂੰ ਧੱਕਾ ਮੁੱਕਾ ਕਰਕੇ ਜਾਂ ਇੱਦਾਂ ਬੈਰੀਗੇਟ ਸਾਈਡ 'ਤੇ ਫੈਂਕ ਕੇ ਜੀ ਆਪਾਂ ਵੀ ਆਈ ਪੀ 'ਚੋਂ ਜਾਣਾ ਜੇ ਵੋ, ਅਤੇ ਸਾਨੂੰ ਉਹ ਸਪੋਰਟ ਚਾਹੀਦੀ ਆ ਲੋਕਲਾਂ ਵੱਲੋਂ ਅਤੇ ਸਾਨੂੰ ਉਹ ਕੋਆਪਰੇਟ ਕਰਕੇ ਚੱਲੋ ਅਤੇ ਆਪਾਂ ਤੁਹਾਡੀ ਜਿਹੜੀ ਮੰਗ ਹੈਗੀ ਜੋ ਜਾਇਜ਼ ਹੈ, ਉਹ ਆਪਾਂ ਬਿਲਕੁਲ ਤਿਆਰ ਹਾਂ।
ਸਰ, ਤੁਹਾਡੇ ਟੋਲ ਪਲਾਜ਼ੇ ਦੇ ਕਈ ਵਾਰੀ ਬਹਿਸਬਾਜ਼ੀ ਬਹੁਤ ਹੁੰਦੀ ਆ, ਅੱਗੇ ਵੀ ਅਸੀਂ ਕਈ ਵਾਰੀ ਆਏ ਆ।
ਜੀ ਜੀ ਸਰ, ਉਹਦਾ ਕਾਰਨ ਜੀ ਜੀ
ਤੁਹਾਡੇ ਜਿਹੜੇ ਜਿਹੜੇ ਤੁਹਾਡੇ ਮੁਲਾਜ਼ਮ ਆ, ਜਿਹੜੇ ਤੁਸੀਂ ਖਿਲਾਰੇ ਆ, ਉਹ ਬਹਿਸਬਾਜ਼ੀ ਕਈ ਵਾਰੀ ਬਹੁਤ ਲੰਮੀ ਚੌੜੀ ਲੈ ਜਾਂਦੇ ਆ, ਉਸ ਕਾਰਨ ਵੀ ਪਿੱਛੇ ਜਿਹੜਾ ਜਾਮ ਲੱਗਦਾ।
ਜੀ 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 ਬਿਲਕੁਲ ਸਰ, ਉਹਦਾ ਉਹਦਾ ਸਰ ਰੀਜ਼ਨ ਇਹ ਹੈ ਕਿ ਜਿਵੇਂ ਕੋਈ ਅਗਰ ਕਹਿੰਦਾ ਜੀ ਮੈਂ ਲੋਕਲ ਹਾਂ, ਮੈਂ ਟੋਲ ਨਹੀਂ ਦੇਣਾ, ਅਤੇ ਉਹ ਕਹਿੰਦੇ ਆ ਸਰ ਆਪਣੀ I D ਵਗੈਰਾ ਲੋਕਲ ਦਿਖਾ ਦਿਓ, ਅਤੇ ਉਹ ਕਹਿੰਦੇ ਆ ਕਿ ਮੈਂ I D ਵੀ ਨਹੀਂ ਦਿਖਾਣੀ ਅਤੇ ਪੈਸੇ ਵੀ ਨਹੀਂ ਦੇਣੇ, ਟੋਲ ਵੀ ਨਹੀਂ ਕਟਾਉਣਾ ਅਤੇ ਇੱਦਾਂ ਹੀ ਤੁਸੀਂ ਜੋ ਕਰਨਾ ਕਰੋ।
ਕੀ ਕਹਿਣਾ ਚਾਹੋਗੇ?
ਉਸ ਚੱਕਰ 'ਚ ਕਿਆ ਹੁੰਦਾ ਕਿ ਫਿਰ ਉੱਥੇ ਬਹਿਸਬਾਜ਼ੀ ਲੱਗਦੀ ਆ ਅਤੇ ਪਿੱਛੇ ਉਸ ਚੱਕਰ ਟਰੈਫਿਕ ਲੱਗ ਜਾਂਦੀ ਆ।
ਦੂਜਾ ਸਵਾਲ ਇਹ ਹੈ ਕਿ ਜਿੱਦਾਂ ਤੁਸੀਂ ਵੀਆਈਪੀ ਰਸਤੇ ਖੋਲ੍ਹ ਦਿੱਤੇ ਆ, ਇੱਥੇ ਤੁਸੀਂ ਆਪਣੇ ਦੋ ਦੋ ਮੁਲਾਜ਼ਮ ਖਿਲਾਰੋ, ਉਹਨਾਂ ਨੂੰ ਸਕੈਨਰ ਦਿਓ, ਉਹਨਾਂ ਨਾਲ ਤੁਹਾਡਾ ਬਿਹਤਰ ਨਹੀਂ ਹੋ ਸਕਦਾ?
ਜੀ ਜੀ ਬਿਲਕੁਲ ਜੀ। ਜੀ ਨਹੀਂ ਸਰ, ਸਰ ਐਕਚੁਅਲੀ ਇੱਥੇ ਆਪਾਂ ਨਹੀਂ ਕੱਟ ਸਕਦੇ, ਆਪਾਂ ਉੱਥੇ ਕੈਮਰੇ ਲੱਗੇ ਹੁੰਦੇ ਆ, ਜਿਹੜੀ ਗੱਡੀ ਕੈਮਰੇ ਦੇ ਥੱਲੋਂ ਨਿਕਲੂਗੀ ਉਹ ਆਟੋਮੈਟਿਕ ਉਹਨੇ ਸਕੈਨ ਚੱਕਣਾ ਅਤੇ ਉਹ ਫਿਰ ਤਾਂ ਕਰਕੇ ਨਿਕਲਦੀ ਹੈ ਜੀ।
ਤੁਹਾਡਾ ਲੜਾਈ ਝਗੜਾ ਵੀ ਖਤਮ ਹੋ ਸਕਦਾ। ਜਿੱਦਾਂ ਬਹੁਤ ਰਸ਼ ਪੈ ਜਾਂਦਾ ਕਈ ਵਾਰੀ ਟੋਲ ਪਲਾਜ਼ੇ ਤੇ ਲਗਨ ਉਹ ਆਪਣੇ ਸਕੈਨਰ ਦੇ ਜ਼ਰੀਏ ਕੱਢੀ ਜਾਂਦਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਸਰ, ਉਸ ਟਾਈਮ ਆਪਾਂ ਜਾਂ ਅਗਰ ਟਰੈਫਿਕ ਜ਼ਿਆਦਾ ਹੁੰਦੀ ਆ, ਆਪਾਂ ਉਸ ਟਾਈਮ ਲਾਈਨ ਆਪਾਂ ਇੱਕ ਫ੍ਰੀ ਕਰ ਦਿੰਦੇ ਹਾਂ ਟਰੈਫਿਕ ਘਟਾਉਣ ਲਈ, ਅਤੇ ਉਹ ਜਦੋਂ ਐਂਬੂਲੈਂਸ ਵੀ ਆ ਜਾਂਦੀ ਆ ਉਦੋਂ ਵੀ ਆਪਾਂ ਜਿਹੜੀ ਉਹ ਲਾਈਨ ਹੁੰਦੀ ਆ ਉਹ ਪੂਰੀ ਫ੍ਰੀ ਕਰ ਦਿੰਦੇ ਆ, ਚਾਹੇ ਵੀ ਆਈ ਪੀ ਨਿਕਲਣ ਜਾਂ ਕੋਈ ਐਂਬੂਲੈਂਸ ਜਾਂ ਕੋਈ ਹੋਰ ਇੱਦਾਂ ਦਾ ਕੋਈ ਹੁੰਦਾ, ਅਤੇ ਉਦੋਂ ਆਪਾਂ ਉਹ ਚੀਜ਼ ਕਰ ਲੈਂਦੇ ਹਾਂ।
ਇਹ ਦੋਨੋਂ ਰਸਤੇ ਹੁਣ ਵੀਆਈਪੀ ਸਾਫ਼ ਹੋ ਗਏ ਆ।
ਹਾਂਜੀ ਸਰ, ਇੱਕ ਜਿਹੜਾ ਉਹ ਅੰਡਰ ਕੰਸਟਰਕਸ਼ਨ ਹੈ ਅਤੇ ਉਹ ਜਦੋਂ ਕੰਪਲੀਟ ਹੁੰਦਾ ਆਪਾਂ ਉਹ ਵੀ ਖੋਲ੍ਹ ਦਾਂਗੇ, ਅਤੇ ਜਿਹੜਾ ਦੂਜਾ ਆਪਾਂ ਅੱਜ ਖੋਲ੍ਹਤਾ ਕਿ। ਔਰ ਇੱਕ ਮੇਰੀ ਬੇਨਤੀ ਹੈ ਲੋਕਲ ਸਾਰੇ ਜਿੰਨੇ ਵੀ ਮੇਰੇ ਭਰਾ ਨੇ, ਉਹ ਜਦੋਂ ਵੀ ਟੋਲ ਤੋਂ ਨਿਕਲਣ ਅਤੇ ਉਹ ਵੀ ਪਿਆਰ ਨਾਲ ਵਰਤਾਓ ਕਰਨ, ਅਤੇ ਸਾਡੇ ਵੱਲੋਂ ਵੀ ਪੂਰਾ ਸ- ਆਪਣਾ ਜੋ ਹੈ ਕੰਮ ਕੀਤਾ ਜਾਊਗਾ ਕੋਆਪਰੇਟ। ਅਤੇ ਉਸ ਤੋਂ ਬਾਅਦ ਜਿਹੜਾ ਆਪਣੇ ਲੋਕਲ, ਅਗਰ ਪਹਿਲੀ ਗੱਲ ਤਾਂ ਇਹ ਰਿਕੁਐਸਟ ਹੈ ਕਿ ਲੋਕਲ ਲਈ ਸਾਢੇ ਤਿੰਨ ਸੌ ਰੁਪਏ ਦਾ ਪਾਸ ਹੈ, ਅਗਰ ਤਾਂ ਉਹ ਲੈ ਲੈਣ ਤਾਂ ਉਹਨਾਂ ਨੂੰ ਵਧੀਆ ਦਸ ਬਾਰਾਂ ਰੁਪਏ ਰੋਜ਼ 'ਚ ਸਾਨੂੰ ਕੋਈ ਚੀਜ਼ ਨਹੀਂ ਹੈ। ਆਪਾਂ ਵੀ ਆਈ ਪੀ ਲਾਈਨ 'ਚੋਂ ਜੀ ਜੀ ਇਹ ਵੀਹ ਕਿਲੋਮੀਟਰ ਦੇ ਅੰਦਰ ਜਿਹੜਾ ਨੈਸ਼ਨਲ ਹਾਈਵੇ।
ਇਹ ਕਿੱਥੋਂ ਦੀ ਇਹ ਕਿੱਥੋਂ ਤੱਕ ਸਹਿਮਤ? ਤੇ ਜਿਹੜੇ ਚਾਰ ਪੰਜ ਕਿਲੋਮੀਟਰ ਦੇ ਵਿੱਚ ਪਿੰਡ ਆਉਂਦੇ ਆ।
ਹਾਂਜੀ ਹਾਂਜੀ, ਇੱਕ ਕਿਲੋਮੀਟਰ ਤੋਂ ਵੀਹ ਕਿਲੋਮੀਟਰ ਦੇ ਅੰਦਰ ਜਿਹੜੇ ਜਿੰਨੇ ਵੀ ਆਉਂਦੇ ਆ ਉਹਨਾਂ ਲਈ National Highway Authority of India ਜਿਹੜੀ ਹੈ ਉਹ ਇਹ ਆਪਣਾ ਦਿੰਦੀ ਹੈ ਕਿ ਉਹਨਾਂ ਲਈ ਸਪੈਸ਼ਲੀ ਲੋਕਲਾਂ ਨੂੰ ਹੀ ਇਹ ਚੀਜ਼ ਮਿਲਦੀ ਹੈ ਕਿ ਸਾਢੇ ਤਿੰਨ ਸੌ ਰੁਪਏ ਦਾ ਪਾਸ ਬਣਵਾਓ ਅਤੇ ਤੁਸੀਂ ਆਪਣਾ ਵੀ ਆਈ ਪੀ ਲਾਈਨ 'ਚੋਂ ਪਾਸ ਦਿਖਾਓ, ਆਪਣਾ ਨਿਕਲੀ ਜਾਓ। ਉਹਦੇ ਕਰਕੇ ਸਾਡੀ ਟਰੈਫਿਕ ਵੀ ਨਹੀਂ ਲੱਗਣੀ ਅਤੇ ਸਾਨੂੰ ਅੱਗੇ ਕਿਸੇ ਨਾਲ ਬਹਿਸਬਾਜ਼ੀ ਵੀ ਨਹੀਂ ਕਰਨੀ ਪੈਣੀ ਅਤੇ ਆਪਣਾ ਜਦੋਂ ਮਰਜ਼ੀ, ਔਰ ਉਹ ਅਨਲਿਮਟਿਡ ਜਿਹੜਾ ਪੂਰੇ ਮੰਥ ਲਈ ਹੁੰਦਾ, ਪੂਰਾ ਮੰਥ ਆਪਾਂ ਉਹਦੇ ਲਈ ਫ੍ਰੀ ਚੱਲ ਸਕਦੇ ਹਾਂ। ਇੱਦਾਂ ਜਿਹੜਾ ਆਪਣਾ ਉਹ ਇੱਕੀ ਸੌ ਚਾਲੀ ਰੁਪਏ ਦਾ ਜਿਹੜਾ ਮੰਥਲੀ ਪਾਸ ਹੁੰਦਾ, ਬਟ ਲੋਕਲਾਂ ਲਈ ਸਰਕਾਰ ਨੇ ਆਫਰ ਰੱਖਿਆ ਹੋਇਆ ਸਾਢੇ ਤਿੰਨ ਸੌ ਰੁਪਏ ਦਾ ਜੀ। ਆਉਂਦਾ ਉਹਦੇ ਸਾਢੇ ਤਿੰਨ ਸੌ ਰੁਪਏ ਦਾ, ਠੀਕ ਹੈ। ਜਿਹੜਾ ਕੋਈ ਸਾਨੂੰ ਵਧੀਆ, ਜਿਵੇਂ ਤੁਸੀਂ ਆ ਗਏ, ਜਿੰਨਾ ਸਾਡਾ ਵੱਧ ਪਿਆਰ, ਆਪਾਂ ਉਹਨੂੰ ਫ੍ਰੀ ਪਾਸ ਵੀ ਦਿੰਦੇ ਹਾਂ, ਠੀਕ ਹੈ, ਜਿਹੜੇ ਤੁਹਾਡੇ ਆਪਣੇ ਪਾਸ, ਠੀਕ ਹੈ ਜੀ।
ਜਿਨ੍ਹਾਂ ਨਾਲ ਆਪਣਾ ਪ੍ਰੇਮ ਪਿਆਰ ਆ ਵੀ